ਇਹ ਨਾਮ ਦਾ ਤੀਰਥ ਨਹਾਉਣਾ ਹੈ। ਬਾਹਰਲੇ ਤੀਰਥਾਂ ਤੋਂ ਸਾਨੂੰ ਵਰਜਿਤ ਕਰ ਦਿੱਤਾ, ਕਿਉਂਕਿ ਬਾਹਰਲਾ ਤੀਰਥ ਜਲ ਦੇ ਨਾਲ ਬਣਿਆ, ਇਮਾਰਤਾਂ ਦਾ ਬਣਿਆ, ਸੰਸਾਰ ਦੇ ਪਦਾਰਥਾਂ ਦਾ ਬਣਿਆ। ਤੇ ਤੀਰਥ ਬਣਦਾ ਕਿਵੇਂ ਹੈ? ਜੇ ਕੋਈ ਬਾਹਰ ਤੀਰਥ ਪ੍ਰਗਟ ਹੋਇਆ, ਆਪਾਂ ਮਹਾਰਾਜ ਦੀ ਜਗ੍ਹਾ ਤੇ ਬੈਠੇ ਆ, ਇਹ ਤੀਰਥ ਕਿਵੇਂ ਬਣਿਆ? ਕਹੋ ਕਬੀਰ ਹਉ ਭਇਆ ਉਦਾਸ, ਤੀਰਥ ਵੱਡਾ ਕਿ ਹਰ ਕਾ ਦਾਸ। ਤੀਰਥ ਕਿਹੜੀ ਜਗ੍ਹਾ ਬਣਦੀ ਹੈ? ਤੀਰਥ ਉਸ ਜਗ੍ਹਾ ਨੂੰ ਕਿਹਾ ਜਾਂਦਾ ਹੈ ਜਿੱਥੇ ਤੁਹਾਡੇ ਵਰਗੇ ਗੁਰਮੁਖ ਭਗਤ ਸੰਤ ਸਾਧੂ ਬੈਠ ਕੇ ਨਾਮ ਦੀ ਮਹਿਮਾ ਕਰਦੇ ਆ ਨਾ, ਬੋਲ ਬੋਲ ਕੇ, ਗਿਆਨ ਦੁਆਰਾ, ਜਾਪ ਕਰਕੇ, ਕੀਰਤਨ ਕਰਕੇ, ਉਹ ਜਗ੍ਹਾ ਦਾ ਔਰਾ ਦਾਇਰਾ ਨਾਮ ਦੀ ਸੁਗੰਧੀ ਨਾਲ ਇੰਨਾ ਪਵਿੱਤਰ ਹੋ ਜਾਂਦਾ ਹੈ ਕਿ ਉੱਥੇ ਆ ਕੇ ਨਤਮਸਤਕ ਹੋਣ ਮਾਤਰ ਦੇ ਨਾਲ ਹੀ ਪਾਪ ਕੱਟੇ ਜਾਂਦੇ ਆ। ਉਹ ਜਗ੍ਹਾ ਤੀਰਥ ਹੈ। ਫਿਰ ਤੀਰਥ ਬਣਾਇਆ ਕਿਹਨਾਂ ਨੇ? ਭਗਤਾਂ ਨੇ, ਸੰਤਾਂ ਨੇ, ਗੁਰਮੁਖਾਂ ਨੇ। ਜਿੱਥੇ ਜਾਏ ਬਹੇ ਮੇਰਾ ਸੋ ਥਾਨ ਸੁਹਾਵਾਂ। ਤੇ ਤੀਰਥ ਤਾਂ ਫਿਰ ਸੰਤ ਹੋਏ, ਸਤਿਗੁਰੂ ਹੋਏ, ਗੁਰਸਿੱਖ ਹੋਏ, ਜਿਹੜੇ ਜਿੱਥੇ ਬੈਠਦੇ ਆ ਉਹ ਜਗ੍ਹਾ ਵੀ ਤੀਰਥ ਹੋ ਜਾਂਦੀ ਹੈ। ਤੇ ਸੰਤਾਂ ਨੇ ਫਿਰ ਤੀਰਥ ਤੇ ਕੀ ਜਾਣਾ, ਉਹ ਤਾਂ ਆਪ ਤੀਰਥ ਨੇ। 68 ਤੀਰਥ ਤਿਸ ਸੰਗ ਬਸੈ ਜੋ ਹਰ ਹਿਰਦੇ ਸਦਾ ਵਸਾਏ। 68 ਤੀਰਥ ਸੰਤ ਦੇ ਕੋਲ ਰਹਿੰਦੇ ਨੇ। ਦੁਨਿਆਵੀ ਤੀਰਥ ਜਿੱਥੇ ਲੋਕ ਜਾ ਜਾ ਕੇ ਨਹਾਉਂਦੇ ਆ ਨਾ, ਉਹ ਵੀ ਬੇਨਤੀਆਂ ਕਰਦੇ ਆ ਕੋਈ ਸਾਧੂ ਕੋਈ ਸੰਤ ਸਾਡੇ ਉੱਤੇ ਆ ਕੇ ਪੱਗ ਧਰੇ, ਨਾਮ ਜਪੇ, ਸਾਡੇ ਵੀ ਪਾਪ ਕੱਟੇ ਜਾਣ। ਸੰਸਾਰ ਦੇ ਪਾਪ ਕੱਟ ਕੱਟ ਕੇ ਅਰਦਾਸਾਂ ਬੇਨਤੀਆਂ ਜੋਦੜੀਆਂ ਰਜੋਈਆਂ ਸੁਣ ਸੁਣ ਕੇ ਅਸੀਂ ਵੀ ਮੈਲੇ ਹੋਏ ਪਏ ਆ, ਕੋਈ ਸਾਧੂ ਸਾਨੂੰ ਵੀ ਪਵਿੱਤਰ ਕਰੇ। ਸੋ ਆਓ ਨਾਮ ਦੇ ਤੀਰਥ ਦੇ ਉੱਪਰ ਫਿਰ ਇਸ਼ਨਾਨ ਕਰੀਏ। ਗੁਰਮੁਖੋ, ਇਹ ਮੌਕਾ ਬੜੇ ਦੁਰਲਭ ਸਮੇਂ ਦੇ ਵਿੱਚ ਮਿਲਦਾ ਜਦੋਂ ਇੰਨੀ ਸੰਗਤ ਦੇ ਮਹਾਕੁੰਭ 'ਚ ਅਸੀਂ ਨਾਮ ਦਾ ਤੀਰਥ ਨਹਾਉਂਦੇ ਹਾਂ। ਆ ਪਿੱਛੇ ਜੀ ਕੁੰਭ ਹੋਇਆ, ਲੱਖਾਂ ਲੋਕ ਗਏ, ਪਰ ਸਾਨੂੰ ਜਿਹੜਾ ਗੁਰਬਾਣੀ ਵਿੱਚ ਵੱਡਾ ਮਹਾਕੁੰਭ ਦੱਸਿਆ, ਸਭ ਤੋਂ ਉੱਚਾ ਕੁੰਭ, ਉਹ ਕਹਿੰਦੇ ਆ ਭਗਵਤ ਭੀਰ ਸਖਤ ਸਿਮਰਨ ਕੀ। ਜਿੱਥੇ ਭਗਤਾਂ ਦੀ ਭੀੜ ਇਕੱਠੀ ਹੋਈ ਹੋਵੇ ਉੱਥੇ ਸਿਮਰਨ ਦੀ ਸ਼ਕਤੀ ਬਣਾਓ। ਭਗਵਤ ਭੀਰ ਸਖਤ ਸਿਮਰਨ ਕੀ ਕਟੀ ਕਾਲ ਭੈ ਫਾਸੀ, ਦਾਸ ਕਬੀਰ ਚੜਿਓ ਗੜ ਉੱਪਰ ਰਾਜ ਲਿਓ ਅਵਿਨਾਸੀ। ਜਿੱਥੇ ਭਗਤਾਂ ਦੀ ਭੀੜ ਹੋਵੇ ਉੱਥੇ ਨਾਮ ਜਪ ਕਰੋ। ਨਾਮ ਜਪ ਕਰਦਿਆਂ ਕਰਦਿਆਂ 10ਵੇਂ ਘਰ ਦੇ ਉੱਪਰ, ਗੜ੍ਹ ਦੇ ਉੱਪਰ ਜਾ ਕੇ ਮਨ ਚੜ ਜਾਂਦਾ ਤੇ ਅਬਿਨਾਸੀ ਰਾਜ ਮਿਲ ਜਾਂਦਾ। ਐਡਾ ਵੱਡਾ ਫਲ ਹੈ ਗੁਰਮੁਖੋ ਨਾਮ ਜਪਣ ਦਾ ਸੰਗਤ ਦੇ ਵਿੱਚ, ਕਰੋੜਾਂ ਫਲ। ਸਾਡਾ ਜੰਮਣ ਮਰਨ ਕੱਟਿਆ ਜਾਂਦਾ ਸੰਗਤ ਵਿੱਚ ਨਾਮ ਜਪਣ ਤੇ। ਕਿੱਡਾ ਵੱਡਾ ਮਹਾਰਾਜ ਦਾ ਤੋਹਫਾ ਹੈ। ਆਓ ਨੇਤਰ ਬੰਦ ਕਰਕੇ ਥੋੜਾ ਸਮਾਂ ਗੁਰਮੰਤਰ ਦਾ ਜਾਪ ਕਰਕੇ, ਉਸ ਤੋਂ ਬਾਅਦ ਕਿਉਂਕਿ ਸਮਾਂ ਸੀਮਿਤ ਹੈ, ਗੁਰਮੁਖ ਪਿਆਰਿਆਂ ਨੇ ਹੋਰ ਵੀ ਬੁਲਾਰੇ, ਬੜਾ ਵੱਡਾ ਮਹਾਕੁੰਭ, ਬੜਾ ਵੱਡਾ ਨਾਮ ਦਾ ਖਜ਼ਾਨਾ ਵਰਤਾ ਰਹੇ ਨੇ। ਸੋ ਆਓ ਨੇਤਰ ਬੰਦ ਕਰਕੇ, ਕਿਉਂਕਿ ਅਸੀਂ ਨਾਮ ਜਪਣ ਦੀ ਮਹਿਮਾ ਸੁਣਦੇ ਹਾਂ, ਜਪਣਾ ਨਹੀਂ ਸਿੱਖਦੇ।
ਤੇ ਮਹਾਰਾਜ ਕਹਿੰਦੇ ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ। ਸੰਗਤ ਹੀ ਉਹ ਹੈ ਜਿੱਥੇ ਨਾਮ ਜਪਿਆ ਜਾਵੇ ਜਾਂ ਨਾਮ ਦੀ ਮਹਿਮਾ ਹੋਵੇ, ਉੱਥੇ ਹੀ ਮੈਲ ਉਤਰੂਗੀ। ਜੇ ਕਿਸੇ ਇੱਕ ਆਕਾਰ ਦੀ ਮਹਿਮਾ ਕਰਾਂਗੇ, ਕਿਸੇ ਦੀ ਨਿੰਦਿਆ ਕਰਾਂਗੇ, ਉਹ ਤਾਂ ਛੱਪੜੀ ਹੈ, ਉੱਥੇ ਜਾ ਕੇ ਤਾਂ ਮੈਲ ਹੋਰ ਚੜੂਗੀ। ਜਿੱਥੇ ਕੇਵਲ ਨਾਮ ਦੀ ਗੱਲ ਹੋਵੇ, ਨਾਮ ਜਪਿਆ ਜਾਏ, ਉਹੀ ਸੰਗਤ ਹੈ, ਸੱਚੀ ਸੰਗਤ ਹੈ। ਆਓ ਨੇਤਰ ਬੰਦ ਕਰਕੇ ਪਹਿਲਾਂ ਤਰ੍ਹਾਂ ਇਕਾਗਰਤਾ ਦੇ ਨਾਲ ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ। ਨਾਮ ਨੂੰ ਵੀ ਤੀਰਥ ਕਿਹਾ ਤੇ ਕਹਿੰਦੇ ਜਦੋਂ ਨਾਮ ਦੀ ਮਹਿਮਾ ਹੋਊ, ਅਕਥ ਕਥਾ ਹੋਊ, ਉਹ ਵੀ ਤੀਰਥ ਹੈ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਸੋ ਆਓ ਹੁਣ ਨਾਮ ਦਾ ਤੀਰਥ ਫਿਰ ਨਹਾਈਏ। ਨੇਤਰ ਬੰਦ ਕਰਕੇ ਲੋਕ ਲੱਜਾ ਸੰਗ ਸ਼ਰਮ ਤੋਂ ਉੱਪਰ ਉੱਠ ਕੇ ਬੋਲ ਬੋਲ ਕੇ ਸਾਰੇ ਇਕਾਗਰਤਾ ਦੇ ਨਾਲ ਪੰਜਾਂ ਪਿਆਰਿਆਂ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਦਿੱਤਾ ਗਿਆ ਵਾਹਿਗੁਰੂ ਸ਼ਬਦ ਇਕਾਗਰ ਚਿੱਤ ਦੇ ਨਾਲ ਜਪੀਏ ਜੀ। ਵਾਹਿਗੁਰੂ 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 ਗੁਰੂ ਵਾਹਿਗੁਰੂ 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 ਵਾਹਿਗੁਰੂ। ਗੁਰੂ ਵਾਹਿਗੁਰੂ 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 ਵਾਹਿਗੁਰੂ। ਗੁਰੂ ਵਾਹਿਗੁਰੂ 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 ਵਾਹਿਗੁਰੂ।
Waheguru, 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 Waheguru. Waheguru, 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 Waheguru.
Waheguru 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 Waheguru. Waheguru Waheguru. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।